ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਤਾਜ਼ੇ ਸੂਏ ਪਸ਼ੂ ਬਾਰੇ। ਅਕਸਰ ਆਪਾਂ ਦੇਖਿਆ ਵੀ ਜਦੋਂ ਪਸ਼ੂ ਸੂੰਦੇ ਨੇ ਤੇ ਉਦੋਂ ਬਾਅਦ 'ਚ ਉਹ ਦੁੱਧ ਘਟਾ ਜਾਂਦੇ ਨੇ। ਸੋ ਕ- ਪਸ਼ੂ ਨੂੰ ਇਹੋ ਜਿਹੀ ਕਿਹੜੀ ਖੁਰਾਕ ਪੈਣੀ ਚਾਹੀਦੀ ਹੈ ਕਿ ਉਹ ਆਪਣੇ ਪੂਰੇ ਦੁੱਧ 'ਤੇ ਆ ਜਾਣ? ਮਤਲਬ ਜਿਵੇਂ ਕਿ ਕਿਸੇ ਦੁੱਧ ਕਿਸੇ ਪਸ਼ੂ ਦੀ ਦੁੱਧ ਦੀ ਕਪੈਸਿਟੀ ਦਸ ਲੀਟਰ ਆ ਅਤੇ ਉਹ ਦੁਬਾਰਾ ਦਸ ਲੀਟਰ 'ਤੇ ਕਿਵੇਂ ਆਵੇ ਅਤੇ ਉਹਨੂੰ ਕਿਹੜੀ ਖੁਰਾਕ ਦਿੱਤੀ ਜਾਵੇ ਅਤੇ ਕਿਹੜੀ ਖੁਰਾਕ ਆ ਜਿਹੜੀ ਪਸ਼ੂ ਨੂੰ ਸੂਏ ਤੋਂ ਬਾਅਦ ਨਹੀਂ ਦੇਣੀ ਚਾਹੀਦੀ। ਸੋ ਇਹ ਸਾਰੀਆਂ ਗੱਲਾਂ ਆਪਾਂ ਵੀਡੀਓ ਵਿੱਚ ਕਰਾਂਗੇ, ਤੁਸੀਂ ਵੀਡੀਓ ਨਾਲ ਬਣੇ ਰਹੋ। ਇਹ ਸਾਰੀ ਜਾਣਕਾਰੀ ਆਪਾਂ ਵੀਡੀਓ 'ਚ ਸਾਂਝੀ ਕਰਾਂਗੇ ਵੀ ਕਿਹੜੀ ਖੁਰਾਕ ਦਾ ਆਪਾਂ ਕਿੰਨਾ ਫਾਇਦਾ ਹੋਣਾ ਪਸ਼ੂ ਨੂੰ ਅਤੇ ਕਿਹੜੀ ਖੁਰਾਕ ਪਾਉਣੀ ਚਾਹੀਦੀ ਆ ਅਤੇ ਕਿਹੜੀ ਨਹੀਂ ਪਾਉਣੀ ਚਾਹੀਦੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਵੀ ਕਿਹੜੀ ਖੁਰਾਕ ਪਾਉਣੀ ਚਾਹੀਦੀ ਆ। ਉਹਦੇ ਵਿੱਚ ਆਪਾਂ ਨੂੰ ਮਤਲਬ ਦੋ ਤਿੰਨ ਮੁੱਠੀਆਂ ਆਪਾਂ ਵੜੇਵਿਆਂ ਦੀ ਲੈ ਲਾਂਗੇ ਅਤੇ ਛੋਲਿਆਂ ਦੀਆਂ ਲੈ ਲਾਂਗੇ ਅਤੇ ਉਨੀ ਮਾਤਰਾ 'ਚ ਸੋਇਆਬੀਨ ਅਤੇ ਉਨੀ ਮਾਤਰਾ 'ਚ ਕਣਕ ਅਤੇ ਇੱਕ ਪੇੜੀ ਲੈਵਾਂਗੇ ਆਪਾਂ ਜੀ ਗੁੜ ਦੀ। ਅਤੇ ਇਹ ਸਾਰੇ ਮਿਸ਼ਰਣ ਨੂੰ ਕੀ ਕਰਨਾ ਆਪਾਂ ਨੇ, ਕਿਸੇ ਭਾਂਡੇ 'ਚ ਪਾ ਕੇ, ਪਤੀਲੀ 'ਚ ਪਾ ਕੇ ਜਾਂ ਕਾਸੇ 'ਚ ਵੀ ਪਾ ਕੇ, ਉਹ 'ਚ ਪਾਣੀ ਪਾ ਕੇ ਥੋੜ੍ਹਾ ਜਿਹਾ ਅਤੇ ਉਹਨੂੰ ਹਾਰੇ ਜਾਂ ਕਿਸੇ ਅੱਗ 'ਤੇ ਧਰ ਦੇਣਾ ਅਤੇ ਉਹਨੂੰ ਚੰਗੀ ਤਰ੍ਹਾਂ ਉਬਾਲਣਾ, ਜਿੰਨਾ ਚਿਰ ਉਹ ਮਤਲਬ ਵਿਚਲੇ ਦਾਣੇ ਨੇ, ਜਿਵੇਂ ਸੋਇਆਬੀਨ ਜਾਂ ਛੋਲਿਆਂ ਦੇ, ਕਣਕ ਦੇ ਦਾਣੇ ਐ ਹੱਥ ਨਾਲ ਫਿਸਦੇ ਨਹੀਂ, ਉਹਨਾਂ ਚਿਰ ਤੱਕ ਉਹਨੂੰ ਉਬਾਲਣਾ। ਜਿੰਨਾ ਚਿਰ ਇਹਦੀਆਂ ਮਤਲਬ ਬੱਕਲੀਆਂ ਜਿਹੀਆਂ ਨਹੀਂ ਬਣਦੀਆਂ ਨਾ, ਪਾਣੀ ਸਾਰਾ ਸੋਖ ਕੇ ਇਹ ਬੱਕਲੀਆਂ ਜਿਹੀਆਂ ਬਣ ਜਾਣਗੀਆਂ ਅਤੇ ਫਿਰ ਇਹਨੂੰ ਕਿਸੇ ਭਾਂਡੇ 'ਚ ਕੱਢ ਲਿਓ ਹਨਾ। ਅਤੇ ਅਸੀਂ ਤੁਹਾਨੂੰ ਵੀਡੀਓ 'ਚ ਵੀ ਦਿਖਾਵਾਂਗੇ। ਅਤੇ ਹਾਲਾਂਕਿ ਅਸੀਂ ਵੀਡੀਓ ਬਣਾਉਣ ਵੇਲੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪੈ ਗਿਆ ਸੀ, ਅਸੀਂ ਵੀਡੀਓ ਸਿਰਫ ਦਿਖਾਉਣ ਵਾਸਤੇ ਵੀਡੀਓ ਬਣਾਈ ਸੀਗੀ। ਅਤੇ ਇਸ ਤਰ੍ਹਾਂ ਫਿਰ ਉਹਨੂੰ ਖੁੱਲ੍ਹੇ ਭਾਂਡੇ 'ਚ ਕੱਢ ਲਓ ਅਤੇ ਉਸਨੂੰ ਫਿਰ ਖੁੱਲ੍ਹੇ ਭਾਂਡੇ 'ਚ ਕੱਢ ਲਓ ਅਤੇ ਉਹਨੂੰ ਠੰਡਾ ਹੋਣ ਦੇ ਉੱਤੇ ਫਿਰ ਪਸ਼ੂ ਨੂੰ ਤੁਸੀਂ ਖਵਾਓ ਅਤੇ ਇਹਨੂੰ ਹੌਲੀ ਹੌਲੀ ਵਧਾਉਂਦੇ ਜਾਓ ਇਹ ਖੁਰਾਕ ਨੂੰ। ਮਤਲਬ ਇਹ ਸੱਤ ਅੱਠ ਦਿਨ ਜਾਂ ਦਸ ਦਿਨਾਂ ਦੀ ਖੁਰਾਕ ਦਿਓ ਤੁਸੀਂ ਪਸ਼ੂ ਨੂੰ ਅਤੇ ਹਰ ਤੀਜੇ ਦਿਨ ਮਤਲਬ ਇਹ ਖੁਰਾਕ ਦੁੱਗਣੀ ਦੁੱਗਣੀ ਕਰ ਦਿਓ ਤੁਸੀਂ। ਜਿਵੇਂ ਆਪਾਂ ਵੜੇਵੇਂ ਦੇ ਤਿੰਨ ਮੁੱਠੀਆਂ ਲਈਆਂ ਤੇ ਤਾਂ ਛੇ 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 ਮੁੱਠੀਆਂ ਸਾਰੀਆਂ ਚੀਜ਼ਾਂ, ਜਿਵੇਂ ਵੜੇਵਿਆਂ ਦੀਆਂ, ਛੋਲਿਆਂ ਦੀ, ਸੋਇਆਬੀਨ ਦੀ, ਕਣਕ ਦੀ ਅਤੇ ਅੱਧੀ ਪੇੜੀ ਗੁੜ ਦੀ। ਇਹ ਮਤਲਬ ਵਧਾਉਂਦੇ ਜਾਓ ਤੁਸੀਂ ਤੀਜੇ ਦਿਨ ਬਾਅਦ ਖੁਰਾਕ। ਐਵੇਂ ਤੁਸੀਂ ਸੱਤ ਤੋਂ ਦਸ ਦਿਨ ਪਾਓ, ਤੁਸੀਂ ਦੇਖੋਗੇ ਰਿਜ਼ਲਟ, ਦੁੱਧ ਦਾ ਫਰਕ ਪੈਣ ਲੱਗ ਜੂ। ਅਤੇ ਤੁਸੀਂ ਇਸ ਮਿਸ਼ਰਣ 'ਚ ਇੱਕ ਚੀਜ਼ ਹੋਰ ਐਡ ਕਰ ਸਕਦੇ ਹੋ, ਜੈਲਾਂ ਆਉਂਦੀਆਂ ਨੇ, ਜਿਵੇਂ ਕੈਲਸੀਮਿਸਟ ਅਤੇ ਹੋਰ ਤਰ੍ਹਾਂ ਦੀਆਂ ਵੀ ਕਈ ਪ੍ਰਕਾਰ ਦੀਆਂ ਜੈਲਾਂ ਆਉਂਦੀਆਂ ਨੇ। ਤੁਸੀਂ ਉਹ ਜੈਲਾਂ ਲਗਾਤਾਰ ਤਿੰਨ ਦਿਨ ਇਸੇ ਆਪਣਾ ਮਿਸ਼ਰਣ 'ਚ ਪਾ ਕੇ ਵੀ ਦੇ ਸਕਦੇ ਹੋ ਇਹਨਾਂ ਨੂੰ, ਪਸ਼ੂਆਂ ਨੂੰ। ਅਤੇ ਇੱਕ ਕੈਲਸ਼ੀਅਮ ਕੈਲਸ਼ੀਅਮ ਵੀ ਜ਼ਰੂਰ ਦੇਣਾ ਚਾਹੀਦਾ ਡੰਗਰਾਂ ਨੂੰ। ਕੈਲਸ਼ੀਅਮ ਲਈ ਤੁਸੀਂ ਐਨਾਬਲਾਈਟ ਦੇ ਸਕਦੇ ਹੋ। ਸਵੇਰੇ ਸ਼ਾਮ ਤੁਸੀਂ ਸੌ ਗ੍ਰਾਮ ਐਨਾਬਲਾਈਟ ਦੇ ਸਕਦੇ ਹੋ, ਉਹ ਵਧੀਆ ਕੰਪਨੀ ਦਾ ਕੈਲਸ਼ੀਅਮ, ਅਸੀਂ ਆਪ ਵੀ ਵਰਤਿਆ ਉਹ। ਅਤੇ ਉਹਨੂੰ ਸਵੇਰੇ ਸ਼ਾਮ ਵੀ ਦੇ ਸਕਦੇ ਹੋ ਤੁਸੀਂ ਅਤੇ ਦਿਨ 'ਚ ਇੱਕ ਵਾਰੀ ਵੀ ਦੇ ਸਕਦੇ ਹੋ ਤੁਸੀਂ ਸੌ ਗ੍ਰਾਮ। ਅਤੇ ਹਲਕਾ ਫੁਲਕਾ ਹਰਾ, ਜਿਵੇਂ ਮੌਸਮ ਦੇ ਹਿਸਾਬ ਨਾਲ ਬਰਸੀਨ ਆ ਤਾਂ ਬਰਸੀਨ ਪਾ ਸਕਦੇ ਹੋ ਅਤੇ ਮੱਕੀ ਵੀ ਪਾ ਸਕਦੇ ਹੋ ਹਲਕੀ ਫੁਲਕੀ। ਅਤੇ ਕੀ ਕਿਹੜੀ ਖੁਰਾਕ ਆ ਜਿਹੜੀ ਡੰਗਰ ਨੂੰ ਆਪਾਂ ਨੇ ਸੂਏ ਤੋਂ ਬਾਅਦ ਪਾਉਣੀ ਨਹੀਂ? ਉਹ ਹੈਗੀ ਜੀ ਆਪਣਾ ਸੁੱਕਾ ਦਾਣਾ ਨਹੀਂ ਪਾਉਣਾ ਇੱਕ ਤਾਂ ਜਮਾਂ ਵੀ, ਬਿਲਕੁਲ ਵੀ ਨਹੀਂ ਸੁੱਕਾ ਦਾਣਾ ਪਾਉਣਾ, ਨਾ ਹੀ ਉਹਨੂੰ ਲੇਟੀ ਪਾਉਣੀ ਆ। ਇਹਦਾ ਮਤਲਬ ਵੀ ਐਂ ਨਹੀਂ ਹੈਗਾ ਵੀ ਵੀ ਜਮੀਏ ਨਹੀਂ ਪਾਉਣੀ, ਤੁਸੀਂ ਦਸ ਦਸ ਤੋਂ ਪੰਦਰਾਂ ਦਿਨ ਟਪਾ ਕੇ ਪਾ ਸਕਦੇ ਹੋ। ਲੇਟੀ ਤੇ ਦਾਣਾ ਜਿਹੜਾ ਉਹ ਤੁਸੀਂ ਦਸ ਤੋਂ ਪੰਦਰਾਂ ਦਿਨ ਟਪਾ ਕੇ ਪਾ ਸਕਦੇ ਹੋ। ਹਾਲਾਂਕਿ ਸੂਏ ਡੰਗਰ ਨੂੰ ਬਿਲਕੁਲ ਵੀ ਇਹ ਪਾਉਣਾ ਨਹੀਂ ਤੁਸੀਂ ਨੇ ਸੁੱਕਾ ਦਾਣਾ ਤੇ ਲੇਟੀ, ਇਹ ਚੀਜ਼ਾਂ ਤੋਂ ਪਰਹੇਜ਼ ਕਰਨਾ। ਅਤੇ ਇੱਕ ਪਸ਼ੂ ਨੂੰ ਠੰਡਾ ਪਾਣੀ ਨਹੀਂ ਦੇਣਾ। ਜਦੋਂ ਸੂਏ ਪਸ਼ੂ ਨੂੰ ਠੰਡਾ ਪਾਣੀ ਨਾ ਦਿਓ, ਤੁਸੀਂ ਕੋਸਾ ਪਾਣੀ ਪਿਆਓ, ਜਿਵੇਂ ਤਾਜ਼ਾ ਮੋਟਰ ਦਾ ਪਾਣੀ ਜਾਂ ਕੋਸਾ ਪਾਣੀ ਪਿਆਓ ਅਤੇ ਠੰਡੇ ਪਾਣੀ ਤੋਂ ਪਰਹੇਜ਼ ਕਰੋ। ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਦੇਸੀ ਨੁਸਖਾ ਦੁੱਧ ਵਧਾਉਣ ਦਾ, ਜਮਾਂ ਦੇਸੀ ਨੁਸਖਾ ਹੋਊਗਾ। ਚਾਰ ਪੰਜ ਕੁ ਚੀਜ਼ਾਂ ਨੇ ਉਹਦੇ 'ਚ ਜਿਹੜੀਆਂ ਆਮ ਆਪਣੇ ਦੁਕਾਨ ਤੋਂ ਵੀ, ਪਿੰਡ ਦੀ ਪਰਚੂਨ ਦੀ ਦੁਕਾਨ ਤੋਂ ਵੀ ਮਿਲ ਜਾਣਗੀਆਂ ਅਤੇ ਆਮ ਤੁਹਾਡੇ ਘਰਾਂ 'ਚ ਵੀ ਹੋਣਗੀਆਂ ਉਹ ਚੀਜ਼ਾਂ। ਅਤੇ ਅਗਲੀ ਵੀਡੀਓ 'ਚ ਤੁਹਾਨੂੰ ਉਸ ਬਾਰੇ ਜਾਣਕਾਰੀ ਦੇਵਾਂਗੇ। ਸੋ ਸਾਡੇ ਨਾਲ ਬਣੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।